ਆਮ ਆਦਮੀ ਪਾਰਟੀ ਦੇ ਸੀਨੀਅਰ ਯੂਥ ਆਗੂ ਜਸਪ੍ਰੀਤ ਸਿੰਘ ਬਰਮਾਲੀਪੁਰ ਦੇ ਗ੍ਰਹਿ ਵਿਖੇ ਬਲਾਕ ਪ੍ਰਧਾਨ ਕਰਮਜੀਤ ਸਿੰਘ ਤੂਰ ਦੀ ਅਗਵਾਈ ਹੇਠ ਇੱਕ ਮੀਟਿੰਗ ਹੋਈ, ਜਿਸ ਵਿੱਚ ਬਰਮਾਲੀਪੁਰ ਤੋਂ ਬਹੁਜਨ ਸਮਾਜ ਪਾਰਟੀ ਦੇ ਟਕਸਾਲੀ ਆਗੂਆਂ ਤੇ ਵਰਕਰਾਂ ਨੇ ਹਿੱਸਾ ਲਿਆ। ਇਸ ਮੌਕੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਬਹੁਜਨ ਸਮਾਜ ਪਾਰਟੀ ਟਕਸਾਲੀ ਆਗੂ ਦਰਸ਼ਨ ਸਿੰਘ ਬਰਮਾਲੀਪੁਰ ਤੇ ਸੁਰਜੀਤ ਸਿੰਘ ਨੇ ਕਿਹਾ ਕਿ ਅਸੀਂ ਬਿਨਾਂ ਕਿਸੇ ਦਬਾਅ ਪੰਚਾਇਤੀ ਚੋਣਾਂ ਦੇ ਲਈ ਪ੍ਰਧਾਨ ਕਰਮਜੀਤ ਸਿੰਘ ਤੂਰ ਨੂੰ ਸਮਰਥਨ ਦਿੰਦੇ ਹਾਂ। ਉਹਨਾਂ ਗੁਰੂ ਘਰ ਦੀ ਬਖਸ਼ੀਸ਼ ਸਿਰਪਾਓ ਭੇਂਟ ਕਰਕੇ ਕਰਮਜੀਤ ਸਿੰਘ ਤੂਰ ਨੂੰ ਆਪਣਾ ਸਮਰਥਨ ਦਿੱਤਾ। ਇਸ ਮੌਕੇ ਪ੍ਰਧਾਨ ਕਰਮਜੀਤ ਸਿੰਘ ਤੂਰ ਨੇ ਵਿਸ਼ਵਾਸ ਦਿਵਾਇਆ ਕਿ ਹਲਕਾ ਵਿਧਾਇਕ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਦੀ ਅਗਵਾਈ 'ਚ ਇਹਨਾਂ ਦੇ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਵਾਉਣਗੇ। ਉਹਨਾਂ ਸਮਰਥਨ ਦੇਣ ਤੇ ਬਹੁਜਨ ਸਮਾਜ ਪਾਰਟੀ ਬਰਮਾਲੀਪੁਰ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਪਹਿਲਵਾਨ ਕਮਲ, ਸੁਰਜੀਤ ਸਿੰਘ, ਸਵਰਨ ਸਿੰਘ, ਲਾਭ ਸਿੰਘ, ਨਗਿੰਦਰ ਸਿੰਘ, ਬਲਦੇਵ ਸਿੰਘ, ਪਰਮਜੀਤ ਸਿੰਘ, ਗੁਰਪ੍ਰੀਤ ਸਿੰਘ, ਬਲਦੇਵ ਸਿੰਘ, ਤਰਨਦੀਪ ਸਿੰਘ, ਸੋਹਣ ਸਿੰਘ, ਈਸ਼ਰ ਸਿੰਘ, ਗੁਰਮੁਖ ਸਿੰਘ ਆਦਿ ਹੋਰ ਹਾਜ਼ਰ ਰਹੇ।
ਪਿੰਡ ਬਰਮਾਲੀਪੁਰ ਦੇ ਵਿੱਚ ਕਰਮਜੀਤ ਜੀ, ਤੁਹਾਨੂੰ ਬੀਐਸਪੀ ਨੇ ਸਮਰਥਨ ਦਿੱਤਾ ਤੇ ਤੁਹਾਡਾ ਪਰਿਵਾਰ ਆ ਜਿਹੜਾ ਅੱਜ ਵੱਡਾ ਹੋਇਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਬੀਐਸਪੀ ਬਰਮਾਲੀਪੁਰ ਦੀ ਇਕਾਈ ਨੂੰ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਜਿਹੜਾ ਇਹਨਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ ਅਤੇ ਮੈਂ ਇਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਵੀ ਜਿਹੜਾ ਇਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਮੈਂ ਉਹਨੂੰ ਕਦੇ ਟੁੱਟਣ ਨਹੀਂ ਦੇਵਾਂਗਾ ਅਤੇ ਜੋ ਵੀ ਇਹਨਾਂ ਦੀ ਅੱਗੋਂ ਸਮੱਸਿਆ ਜਾਂ ਜੋ ਵੀ ਹੈਗਾ, ਮੈਂ ਵਿਧਾਇਕ ਸਾਹਿਬ ਨਾਲ ਗੱਲਬਾਤ ਕਰਕੇ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗਾ।
ਆਉਣ ਵਾਲੇ ਟਾਈਮ ਦੇ ਵਿੱਚ ਪਿੰਡ ਦੇ ਵਿੱਚ ਕਿਹੜੇ ਕਿਹੜੇ ਉਪਰਾਲੇ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜੀ?
ਆਉਣ ਵਾਲੇ ਕੁਝ ਦਿਨਾਂ 'ਚ ਜਿਵੇਂ ਅਸੀਂ ਬੂਟੇ ਲਗਾ ਰਹੇ ਹਾਂ ਜੀ, ਹੋਰ ਕਈ ਵਿਕਾਸ ਦੇ ਕਾਰਜ ਨੇ ਜਿਹੜੇ ਅਧੂਰੇ ਪਏ ਨੇ, ਅਸੀਂ ਉਹ ਬਹੁਤ ਜਲਦ ਸ਼ੁਰੂ ਕਰਨ ਜਾ ਰਹੇ ਹਾਂ ਜੀ।
ਆਮ ਆਦਮੀ ਪਾਰਟੀ ਦੀ ਤੁਹਾਡੇ ਪਿੰਡ ਬਰਮਾਲੀ ਦੇ ਪੁਰ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਕੀ ਸਥਿਤੀ ਰਹੀ?
ਅਸੀਂ 150 ਦੇ ਕਰੀਬ ਵੋਟ ਲੈ ਕੇ ਅਸੀਂ ਜੇਤੂ ਰਹੇ ਹਾਂ ਜੀ। ਪਿੰਡ ਲੈਵਲ 'ਤੇ ਆਮ ਆਦਮੀ ਪਾਰਟੀ ਸਾਡੀ ਜੇਤੂ ਰਹੀ ਹੈ ਜੀ।
ਕੀ ਕਹਿਣਾ ਚਾਹੋਗੇ ਅੱਗੇ ਲੋਕਾਂ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਸੰਦੇਸ਼ ਇਹੀ ਦੇਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਸਾਰੇ ਲੋਕ ਸਹਿਯੋਗ ਇਕੱਠੇ ਹੋ ਕੇ ਰਹੋ, ਕਿਸੇ ਨਾਲ ਕੋਈ ਵਿਤਕਰਾ ਨਾ ਕਰੋ। ਕੋਈ ਵੋਟਾਂ ਆਪਾਂ ਆਮ ਤੌਰ 'ਤੇ ਦੇਖਦੇ ਹਾਂ ਵੀ ਵੋਟਾਂ ਤੋਂ ਬਾਅਦ ਕੀ ਹੁੰਦਾ ਕਿ ਲੋਕ ਆਪਸ ਵਿੱਚ ਬੋਲਣੋਂ ਹਟ ਜਾਂਦੇ ਨੇ ਜਾਂ ਬਹੁਤ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ, ਪਰ ਮੈਂ ਇਹੀ ਕਹਿਣਾ ਚਾਹੁੰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਕੋਈ ਇੱਦਾਂ ਦੀ।
ਭਾਈ ਜੀ, ਕੀ ਨਾਮ ਆ ਤੁਹਾਡਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਤੁਸੀਂ ਅੱਜ ਮਤਲਬ ਇਹ ਜਿਹੜਾ ਮੀਟਿੰਗ ਰੱਖੀ ਆ, ਇਹਦਾ ਮੁੱਦਾ ਮੇਨ ਕੀ ਸੀਗਾ ਜੀ? ਕੀ ਕੀ ਏਜੰਡੇ ਨੇ ਇਹਦੇ?
ਇਹਦਾ ਮੇਨ ਮੁੱਦਾ ਇਹ ਹੈ ਜੀ, ਅਸੀਂ ਅੱਜ ਪੂਰੇ ਬਹੁਜਨ ਸਮਾਜ ਪਾਰਟੀ ਇਕਾਈ ਬਰਮਾਲੀਪੁਰ ਵੱਲੋਂ ਸਾਰਿਆਂ ਦੀ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਪਿੰਡ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਜਾਂ ਬਲਾਕ ਸੰਮਤੀ ਦੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣਗੀਆਂ, ਉਹਦੇ ਵਿੱਚ ਅਸੀਂ ਪੂਰੀ ਬਹੁਜਨ ਸਮਾਜ ਪਾਰਟੀ ਸਰਦਾਰ ਕਰਮਜੀਤ ਸਿੰਘ ਤੂਰ ਨੂੰ ਸਮਰਥਨ ਕਰੂਗੀ ਅਤੇ ਸਰਪੰਚੀ ਲੈਵਲ 'ਤੇ ਕਿਸੇ ਵੀ ਪਾਰਟੀ ਕੰਨੀਓਂ ਜੇ ਸਰਪੰਚ ਲੜਦੇ ਨੇ ਤਾਂ ਸਾਰਾ ਸਾਡਾ ਸਮਰਥਨ ਬੀਐਸਪੀ ਦਾ ਸਰਦਾਰ ਕਰਮਜੀਤ ਸਿੰਘ ਤੂਰ ਨੂੰ ਹੋਵੇਗਾ।
ਜਦੋਂ ਕਿ ਜੇ ਅਸੀਂ ਉੱਪਰਲੀ ਗੱਲ ਕਰੀਏ ਤਾਂ ਬੀਐਸਪੀ ਇਸ ਵਾਰ ਚੋਣਾਂ ਲੜੀ ਆ, ਤਾਂ ਉਦੋਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀਗੀ ਤੇ ਹੁਣ ਪਿੰਡ ਪੱਧਰ ਤੇ ਇਸ ਤਰ੍ਹਾਂ ਕਿਵੇਂ ਸੰਭਵ ਹੋ ਸਕਦਾ ਜੀ?
ਇਹ ਅਸੀਂ ਪਿੰਡ ਪੱਧਰ 'ਤੇ ਕਰਮਜੀਤ ਸਿੰਘ ਤੂਰ ਦੇ ਇਹ ਜੋ ਵਿਕਾਸ ਦੇ ਕੰਮਾਂ ਨੂੰ ਦੇਖਦੇ ਹੋਏ ਇਹਨਾਂ ਦੀ ਰੁਚੀ ਆ ਜਿਹੜੀ ਉਹ ਪਿੰਡ ਦੇ ਵਿਕਾਸ ਦੇ ਲਈ ਬਹੁਤ ਵਧੀਆ ਇਹਨਾਂ ਦੀ ਕਾਰਗੁਜ਼ਾਰੀ। ਇਸ ਕਰਕੇ ਸਾਡੇ ਬਹੁਜਨ ਸਮਾਜ ਪਾਰਟੀ ਦੇ ਯੂਨਿਟ ਨੇ ਇਹੀ ਫੈਸਲਾ ਕੀਤਾ ਹੈ ਕਿ ਜਿਹੜੇ ਪੰਚਾਇਤੀ ਚੋਣਾਂ ਹੋਣਗੀਆਂ, ਉਹਦੇ ਵਿੱਚ ਵੱਧ ਤੋਂ ਵੱਧ ਸਰਦਾਰ ਕਰਮਜੀਤ ਸਿੰਘ ਦਾ ਸਾਥ ਦਿੱਤਾ ਜਾਵੇਗਾ।
ਦਰਸ਼ਨ ਸਿੰਘ ਜੀ, ਇਹਦੇ ਲਈ ਤੁਸੀਂ ਜਿੱਦਾਂ ਤੁਹਾਡੀ ਸੀਨੀਅਰ ਲੀਡਰਸ਼ਿਪ ਆ, ਕਿ ਉਹਨਾਂ ਨਾਲ ਵੀ ਵਿਚਾਰ ਸਾਂਝਾ ਕੀਤਾ ਹੈ?
ਇਹਨਾਂ ਦਾ ਕੋਈ ਵਿਚਾਰ ਨਹੀਂ ਜੀ। ਉਹਨਾਂ ਦਾ ਇਹੀ ਵਿਚਾਰ ਹੈ ਕਿ ਤੁਸੀਂ ਪਿੰਡ ਲੈਵਲ 'ਤੇ ਜਿਵੇਂ ਸਾਨੂੰ ਠੀਕ ਲੱਗਦਾ ਉਸ ਤਰ੍ਹਾਂ ਆਪਦਾ ਪਿੰਡ ਦੇ ਲਈ ਜੋ ਵਿਕਾਸ ਦੇ ਕੰਮਾਂ ਵਾਸਤੇ ਜੋ ਸਾਨੂੰ ਚੰਗਾ ਉਮੀਦਵਾਰ ਲੱਗਦਾ, ਉਹਦਾ ਸਮਰਥਨ ਕੀਤਾ ਜਾਵੇ।
ਜਿਸ ਤਰ੍ਹਾਂ ਹੁਣ ਆਹ ਲੋਕ ਸਭਾ ਦੀਆਂ ਚੋਣਾਂ ਲੰਘ ਕੇ ਗਈਆਂ ਨੇ, ਕਈ ਵਾਰ ਜਿੱਦਾਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਨੇ ਇਹਦੇ ਸੀਨੀਅਰ ਆਗੂ ਨੇ ਕਰਮਜੀਤ ਤੂਰ ਜੀ, ਬਲਾਕ ਪ੍ਰਧਾਨ ਨੇ, ਕਈ ਵਾਰ ਤੁਹਾਡੇ ਦੇ ਉੱਤੇ ਕੋਈ ਸਰਕਾਰਾਂ ਦਾ ਤਾਂ ਨਹੀਂ ਪ੍ਰੈਸ਼ਰ, ਇਸ ਤਰ੍ਹਾਂ ਦੇ ਨਾਲ ਕੋਈ ਦਬਾਅ ਹੋਵੇ ਜਾਂ?
ਨਹੀਂ ਜੀ, ਸਾਡੇ ਸਰਕਾਰਾਂ ਦਾ ਕੋਈ ਦਬਾਅ ਨਹੀਂ। ਇਹ ਅਸੀਂ ਜਿਹੜੀਆਂ ਉੱਪਰਲੀਆਂ ਚੋਣਾਂ ਹੋਈਆਂ ਨੇ ਆਪਣੇ ਲੋਕ ਸਭਾ ਦੀਆਂ, ਉਹਦੇ ਵਿੱਚ ਅਸੀਂ ਬਹੁਜਨ ਸਮਾਜ ਪਾਰਟੀ ਦੀ ਮਦਦ ਕੀਤੀ ਹੈ। ਪੂਰੀਆਂ ਵੋਟਾਂ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਪਾਈਆਂ ਨੇ ਅਤੇ ਉੱਪਰਲੀਆਂ ਵੋਟਾਂ ਜਿਵੇਂ MLA ਦੀਆਂ ਵੋਟਾਂ ਵੀ ਨੇ, ਉਹ ਵੀ ਅਸੀਂ ਆਪਣੀ ਪਾਰਟੀ ਨੂੰ ਪਾਵਾਂਗੇ। ਪਰ ਪਿੰਡ ਲੈਵਲ 'ਤੇ ਜੋ ਸਰਪੰਚ ਦੀ ਚੋਣ ਆ, ਉਹ ਅਸੀਂ ਪੂਰੀ ਬਹੁਜਨ ਸਮਾਜ ਪਾਰਟੀ ਇਕਾਈ ਬਰਮਾਲੀਪੁਰ ਸਰਦਾਰ ਕਰਮਜੀਤ ਸਿੰਘ ਤੂਰ ਦਾ ਸਮਰਥਨ ਕਰੇਗੀ।
ਤੁਹਾਡੇ ਬਰਮਾਲੀਪੁਰ ਤੋਂ ਕਿੰਨੇ ਕੁ ਪਰਿਵਾਰ ਨੇ BSP ਨੂੰ ਸੰਬੰਧਿਤ ਜੋ ਇਹਨਾਂ ਨੂੰ ਸਮਰਥਨ ਕਰ ਰਹੇ ਨੇ?
ਸਾਡੇ ਘੱਟੋ ਘੱਟ 100 ਦੇ ਲਗਭਗ ਪਰਿਵਾਰ ਆ, ਜਿਹਦੇ ਵਿੱਚ 175 ਦੇ ਲਗਭਗ ਵੋਟ ਆ।
ਜੇ ਗੱਲ ਕਰੀਏ ਵੀ ਪਿੰਡ ਦੇ ਵਿੱਚ ਹੋਰ ਸ਼ਖਸੀਅਤਾਂ ਵੀ ਨੇ, ਤੁਸੀਂ ਕਰਮਜੀਤ ਪ੍ਰਧਾਨ ਨੂੰ ਕਿਉਂ ਚੁਣਿਆ?
ਕਰਮਜੀਤ ਸਿੰਘ ਪ੍ਰਧਾਨ ਨੂੰ ਅਸੀਂ ਇਹਦੀ ਸੋਚ ਦੇਖ ਕੇ ਅਤੇ ਪਿਛਲੇ 2 ਸਾਲਾਂ ਦੇ ਇਹਦੇ ਵਰਕ ਦੇਖ ਕੇ ਜੋ ਇਹਨਾਂ ਨੇ ਪਿੰਡ ਲੈਵਲ 'ਤੇ ਕੀਤੇ ਨੇ, ਬਿਨਾਂ ਕਿਸੇ ਭੇਦਭਾਵ ਤੋਂ ਇਹਨਾਂ ਨੇ ਹਰੇਕ ਦੀ ਮਦਦ ਕੀਤੀ ਆ, ਕੋਈ ਵਿਤਕਰਾ ਨਹੀਂ ਕੀਤਾ ਅਤੇ ਇਹਨਾਂ ਦਾ ਜੋ ਨੇਚਰ ਆ ਉਹ ਆਉਣ ਵਾਲੇ ਭਵਿੱਖ ਲਈ ਬਹੁਤ ਚੰਗਾ ਹੈ। ਇਸ ਕਰਕੇ ਅਸੀਂ ਇਹਨੂੰ ਸਮਰਥਨ ਕਰਦੇ ਹਾਂ। ਨੌਜਵਾਨ ਵਰਗ ਸਾਰਾ ਇਹਦੇ ਨਾਲ ਹੈ।